ਕਮਿਊਨਿਟੀ ਆ। ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਗੱਟੂ ਬਹੁਤ ਵਿਕ ਰਿਆ ਜੀ। ਅੱਜ ਵੀ ਵੇਚ ਲਿਆ। ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਵੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਆ। ਆਪਾਂ ਢੋਨ ਚਲਾਈਏ ਸ਼ਹਿਰ 'ਚ। ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ? ਸਰ ਦੇਖੋ ਮੇਰੀ ਮੇਰੀ ਪਸੰਦ ਦੀ ਦੱਸੋ ਪਾਲੇ ਕਿਸੇ ਨਾ ਮਾਦ ਨਹੀਂ ਕਿਆ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆਮ ਵਿਖ ਰਿਹਾ ਸਰ ਜੀ ਨਹੀਂ ਵਿਖ ਰਿਹਾ ਭੈ ਤੁਹਾਨੂੰ ਡਰੋਨ ਚਲਾ ਦੀ ਨੇ ਲੋਕਾਂ ਦੇ ਘਰਾਂ ਚ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ ਠੱਗਿਆਲਾ ਮਲੇ ਚਲ ਜਾਓ ਸ਼ਰੇਆਮ ਘਟੂ ਵਿਖ ਰਿਹਾ ਥਾਣਾ ਚਿੱਡੀ ਦੇ ਬਾਦ ਚਲੋ ਸਰ ਦੱਸੋ ਮੈਨੂੰ ਕੋਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਰਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਮੈਂ ਤੁਹਾਨੂੰ ਨਹੀਂ ਇਕੱਲੇ ਬਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰ ਸਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾਂ ਵਾਲੇ ਐਂ ਕਿ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਚੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਖਣ ਆ। ਤੁਸੀਂ ਹੁਣ ਸਾਨੂੰ ਤੋਂ ਦੱਸਦੇ ਜੇ ਕਿਹੜਾ ਵੇਖ ਰਿਹਾ ਤਾ ਵੇਖ। ਸਰ ਗੱਲ ਨਹੀਂ ਸਮਝੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ। ਦਾੜਾ ਠਾੜਾ ਸਿਟੀ ਦੇ ਸਾਹਮਣੇ ਗਲੀਆਂ ਸਾਰੇ ਅੰਦਰ ਸਾਰੇ ਹੀ ਗੰਦੇ ਆਂ। ਅੰਦਰ ਸਾਰੇ ਹੀ ਗੰਦੇ ਆਂ ਦਾੜਾ ਸਿਟੀ ਦੇ ਬਾਹਰ। ਉਹਨੂੰ ਦੱਸੋ ਕਿਹੜਾ ਹਿੱਜਾਇਆ ਹੈ? ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ। ਨਹੀਂ ਪਤਾ ਪਾਣੀ ਤੁਹਾਨੂੰ ਪੁੱਛਣ ਆਲੇ। ਲੈ ਦੱਸੋ ਹੈ ਕੋਈ ਗੱਲ। ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘਟੂ ਵੇਖਣ ਆ। ਉਹ ਜਿਹੜਾ ਜਿੰਨਾ ਤੁਹ ਅਜੀਬ ਲੋਕੀ ਦਜੀ ਆ ਕੇ ਬੋਜੀ 1400 ਕਿਲੋ ਇਨਰੂ ਗਿੱਟੋ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਰਿਹਾ ਨਹੀਂ ਵੇਚਣ ਰਿਹਾ ਤੇ ਦੋਲੀ ਵੇਚਣ ਰਿਹਾ ਸਾਰੀ ਦੁਨੀਆ ਉਧਰ ਵੇਚਣ ਢੀ ਹੈ ਅਗਰ ਅਸੱਚੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾਬੂ ਲਾਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਬਣੇ ਇਹ ਛੱਡੋ ਗੱਲ ਇਹ ਤੁਹਾਨੂੰ ਸ ਮੇਨੋਂ ਜ਼ਿਆਦਾ ਬਣਾ ਕੌਣ ਕੌਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲਨੇ ਆ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਬੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਨੂੰ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਣਾ ਲੈ ਕੱਟੂ ਨਹੀਂ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਇੱਕ ਮਿੰਟ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਤੁਹਾਨੂੰ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ 1 20 ਨੇ ਨਹੀਂ ਵਿਖਿਆ ਤਾਂ ਪੁੱਛਣਾ ਨਹੀਂ ਦੱਸੋ ਕਿਥੇ ਗਿਆ ਹੈ ਜੀ ਅਰੇ ਐਸੀ ਤਰਾਈ ਇੱਕ ਮਿੰਟ ਐਸੀ ਤਰਾਈ ਆਪਾਂ ਨਸ਼ੇ 'ਚ ਵੀ ਦੇਖਦੇ ਸਫੇਦ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਤੇ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਕ ਕਰਨਾ ਕੇ ਬਲਕਿ ਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਤੇ ਐਸ ਜੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆ ਮੈਨੂੰ ਕੋਲ ਕਿਸਾਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਬਿਜਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਕੁੱਝ ਕੁ ਆ ਗਿਆ ਉਹ ਬੰਦਾ ਕਿਹੜਾ ਆ ਗਿਆ ਤੁਸੀਂ ਤੇ ਡਰਾਂਦੇ ਹੋ ਕਿ ਪਬਲਿਕ ਦਾ ਨਸਾ ਨਹੀਂ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕਿ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਤੁਹਾਡੀ ਹੈਗੀ ਹੈ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਕਿਹੜੀ ਗਲੀ ਛੜਿਆਣਾ ਮੱਲਾ ਸ਼ਰੀਆਮ ਉਥੇ ਗੱਟੂ ਰੱਖ ਕੇ ਵੇਚੰਦੇ ਮੈਂ ਕਿਹਾ ਸਰ ਵੀ ਪਾਉ ਨਹੀਂ ਸੀ ਤੂੰ ਵੀ ਮਿੰਡੀ ਫਜ਼ਾਨ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਜੁੱਧ ਕਿਦਾ ਵੀ ਵੀਡੀਓ ਪਾ ਦੇ ਤੂੰ ਮੈਨੂੰ ਇਹ ਕਰਨ ਦੇ ਹੋ ਤੇ ਤੂੰ ਆਪਣੇ ਮੂਹਰੇ ਕਰੀ ਜਾਂਦਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਮੈਂ 10 ਦਿਨਾਂ ਜੀ ਬੰਦ ਕਰਾ ਕੇ ਬੰਦਾ ਲਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋਈ ਬੋਲੇ ਕਿਦਾਂ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋਈ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਿਹਾ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਫੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋ ਕੇ 400 ਪੇਟੀ ਜਿੱਥੇ ਬਟਾਲੇ ਦੇ ਵਿੱਚ ਕਹਿੰਦੀ ਅੱਜ ਦੀ ਗੇਟੀ ਵੀ ਆਪਾਂ ਨਹੀਂ ਇੰਨੀ ਨਾਲੇ ਆਪਾਂ ਕਿਹਨੂੰ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਜੀ ਬੋਲ ਕੇ ਤੇਰਾ ਬੋਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਘੁਆ ਰਣਾ ਨੇ ਮੈਂ ਮੈਂ ਚਾਹਾਂ ਕਿ ਮੇਰੇ ਦੋਸਤ ਦਾ ਗਾਵਾ ਡਿਆ ਕਾ ਬੜਾਇਲਕ ਮੇਂ ਨਾ ਇਹ ਤੇ ਕਿਹੜਾ ਬੋਸ ਹੋਣਾ ਕਿ ਆਜੋ ਨੇ ਕਹੇ ਬਕੈਦੀ ਨੂੰ ਨੁਥਰਾ ਸਾਹਿਬ ਇੱਕ ਪ੍ਰੈਸ ਵਾਲੇ ਨੂੰ ਨੁਥਰਾ ਸਾਹਿਬ ਇੱਕ ਮਿੰਟ ਆਏ ਇੱਕ ਮਿੰਟ ਨੁਥਰਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈ ਜੀ ਗਲਾ ਵੱਡਿਆ ਗਿਆ ਉਹ ਬੰਦੇ ਦਾ ਜੇ ਮਾਣਾ ਜਿਆਦਾ ਵੱਡੇ ਨਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਤੇ ਵਿਕਿਆ ਨਹੀਂ ਵਿਕਿੰਦੀ ਤੁਸੀਂ ਤਾਂ ਦੀ ਸਟੇਟਮੈਂਟ ਸਰ ਨਹੀਂ ਵੀ ਕਿਹਾ ਸਰ ਤਾਂ ਮੈਂ ਮਾਫੀ ਮੰਗ ਲਈ ਨਾ ਭਾਜੀ ਤਾ ਡਿਸਟੈਂਮੈਂਟ ਆ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੂੰ ਇੱਕ ਮਿੰਟ ਇਹ ਜੋ ਸਾਡੇ ਅਸੀਂ ਸਾਰਿਆਂ ਨਾਲ ਤੇ ਆਏ ਏ ਏ 100 ਮੰਨ ਲੈ ਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਯੁੱਧ ਕਿਦਾ ਮੈਂ ਬੋਲਣ ਦੀ ਐਸ ਐ ਸਾਧ ਹੈ ਨਾ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਿਰਫ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੁਸ਼ ਹੋ ਜਾਈਂ ਅਪਰੀਸ਼ੀਏਟ ਕਰਨੀ ਆ ਤੂੰ ਬੋਲੀਓ ਅੱਗੇ ਤਾਂ ਕਹਿੰਦੇ ਏਡਾ ਥੇ ਵਰਗੇ 10 ਬੰਦੇ ਹੋਰ ਆਣ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੀ ਬੰਢੀ ਰਣੀ ਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਚੋਂ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜਿਵੇਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੁਸੀਂ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾਟ ਛੱਡਿਆ ਹਾਜਾ ਤੂੰ ਇੰਨੀ ਚੇਂਚ ਸੁਭਾਈ ਕਿਉਂ ਅਸੀਂ ਇਹ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਹਿਬ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਸੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋਜੋ ਮੇਰੇ ਕੋ ਇੱਥੇ ਬੈਗ ਦੇ ਬੈਗ ਕਰਦੀ ਏਥੇ ਬਾਹਰ ਗਿਆ ਲੈਣੇ ਘਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਜੇਬਰ ਵੀ ਮੈਨੂੰ ਪਾਪਾ ਪੁਲਸਾਗੀ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸਾਗੀ ਪੁੱਛਾਗੀ ਕੀ ਹੋ ਗਿਆ ਮੈਂ ਗੁਲਾਗਰ ਤੋ ਗਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਤਾਂ ਡਰਾਤੇ ਨਹੀਂ ਮੈਂ ਤੁਹਾਡਾ ਸਾਥ ਦੇਣਾ ਤੇ ਵੀਡੀਓ ਭਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ 30 ਸਿਕੰਡ 30 ਸਿਰ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਜੇ ਤੁਹਾਨੂੰ ਦੁੱਖ ਨਹੀਂ ਹੋਇਆ ਦੁੱਖ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਨ ਨਹੀਂ ਆਏ ਵੀਰ ਮੇਰੇ ਆਏ ਤਾਂ ਪੁੱਛਣਾ ਸਰ ਬੱਸ ਜੇ ਸਾਨੂੰ ਨਹੀਂ ਸਰ ਇੱਥੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਆਰਾਮ ਲਾ ਦੱਸਣਾ ਨਾ ਜੇ ਇੱਕੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਜਾ ਕੇ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿਹਾ ਢੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੀ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਵਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਦਾ ਆਪਣੇ ਬਟਾੜੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਨਿਕਰਿਆ ਸਾਰਾ ਗੱਟੂ ਵੇਚ ਗਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਵੀ ਨਿਕਰਿਆ ਜੇ ਆਪਾਂ ਇੰਨੀ ਨਰਜੀ ਵੇਸ ਕਰਨ ਦੇ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਜੋਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਨਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਜੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਏਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤਾਂ ਅੱਜ ਤੱਕ ਕੋਈ ਕਾਮਯਾਬੀ ਨਹੀਂ ਵੜੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋਈ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ ਇਕ ਦੁਕਾਨ ਤੇ ਤੁਸੀਂ ਗਏ ਤਾਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਗੱਟੂ ਵਿਕਦਾ ਪਿਆ ਇਹਤੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦੋ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜਨਾਚਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਿਸ ਤਾਂ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਬੋਲੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ ਇਹ ਤੁਹਾਡੀ ਗੱਲ ਨਾਲ ਬਿਲਕੁਲ ਸਹੀ ਦੀ ਤੇ ਬੜੀ ਬੈਸ ਚੱਲੇਗੀ ਸਰ ਬੈਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੀ ਇੰਡੀਆਂ ਸੀਗਾ ਉਦੇ ਨਾਲ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ। ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ। ਮੈਨੂੰ ਉਸ ਲਈ ਇੰਨਾ ਕਿ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ। ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂ ਗਾ ਇਹ ਵੀ ਡੋਰ ਨਾਲ ਵੇਚੀ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਉਂਦੀ ਹੈ 100 ਤੋਂ ਵੱਧ ਬੰਦਾ ਲੈ ਕੇ ਐਸਟੀਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਸਰ ਪੁਲਿਸ ਨੇ ਮੈਨਿਆ ਕੋ ਗੁਨਾਹਦबाजी ਕੀਤਾ ਨਹੀਂ ਐ ਮੇਰੇ ਕੋ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮਿੱਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤਾਂ ਦਾ ਸਾਥ ਕੌਣ ਦੇਗਾ ਅਗਰ ਐਸਐਸਬੀ ਸਾਹਿਬ ਨੇ ਮੇਰੇ ਕੋਲ ਇਹ ਪੁੱਛਣਾ ਹੈਗਾ ਕਿੱਥੇ ਦੇਖ ਰਿਹਾ ਵਾ ਮੈਨੂੰ ਆਪਣੇ ਦਫ਼ਤਰ ਬੁਲਾਉਂਦੇ ਹਜੇ ਵੀ ਬੁਲਾਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈ ਲੈਣ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋ ਹੈਗਾ ਮੇਰੀ ਆਈਡੀ ਤੇ ਮੈਸੇਜ ਕਰ ਦੇਣ ਮੈਨੂੰ ਬੁਲਾਣ ਆਪਣੇ ਕੋਲ ਬੁਲਾਣ ਪਿਆਰ ਨਾਲ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਇਦਾਂ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆ ਜੁਨੀ ਹੈ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇ ਅੱਗੇ ਫਿਰ ਬੇਨਤੀ ਕਰਾਂਗਾ ਐਸਐਸ ਵਿਜ਼ਾਰ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ਼ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫੇਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼